ਅਕਾਲੀ ਦਲ ਜਿਹਦੀ ਹੋਂਦ ਖਤਮ ਹੋ ਚੁੱਕੀ ਹੈ ਪੂਰੇ ਪੰਜਾਬ ਦੇ ਵਿੱਚੋਂ ਉਹ ਜਿਸ ਹਲਕੇ ਨੂੰ ਸੁਖਬੀਰ ਹੋਣੀ ਪਹਚਾਰ ਦੇ ਸੀਗੇ ਕਿ ਪੰਥਕ ਹਲਕਾ ਉਸ ਹਲਕੇ ਦੇ ਵਿੱਚੋਂ ਉਹਨਾਂ ਨੂੰ ਇਲੈਕਸ਼ਨ ਲੜਾਉਣ ਵਾਸਤੇ ਕੋਈ ਉਮੀਦਵਾਰ ਨਹੀਂ ਮਿਲਿਆ ਜਿਹੜਾ ਕੋ ਅਕਾਲੀ ਹੋਵੇ ਔਰ ਜਿਹੜਾ ਉਮੀਦਵਾਰ ਉਹਨਾਂ ਨੇ ਇਲੈਕਸ਼ਨ ਚ ਤਾੜਿਆ ਜਿਹੜੇ ਮੈਡਮ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਤਾੜੇ ਸਤਕਾਜੋਗ ਉਹ ਵੀ ਤਰੰਤਾ ਜ਼ਿਲ੍ਹੇ ਦੇ ਨਿਸੀਗੇ ਉਹ ਵੀ ਮਜੀਠੇ ਹਲਕੇ ਚੋਂ ਬੰਗਾਲੀ ਪਿੰਡ ਚੋਂ ਖੜਕੇ ਇੱਕ ਤਦਵੀ ਫੌਜੀ ਜਿਹਨੂੰ ਕਹਿੰਦੇ ਉਹਨਾਂ ਦੀ ਪਤਨੀ ਨੂੰ ਲਿਆ ਕੇ ਮੈਦਾਨ ਚ ਤਾੜਿਆ ਔਰ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡਾ ਦੁਖਦਾਇਕ ਪਹਿਲੂ ਆ ਕੇ ਸਖਬੀਰ ਨੇ ਇੱਕ ਗੈਂਗਸਟਰ ਦਾ ਰਿਸ਼ਤੇਦਾਰ ਨੂੰ ਜਿਹੜਾ ਟਿਕਟ ਦੇਵੇ ਟਿਕਟ ਦੇ ਕੇ ਜਿਹੜਾ ਉੱਥੇ ਮੈਦਾਨ ਦੇ ਵਿੱਚ ਥਾ ਰਿਆ ਚਾਹੇ ਲੋਕਾਂ ਨੇ ਉਹਨੂੰ ਰੱਦ ਕਰ ਦਿੱਤਾ ਬਹੁਤ ਬੁਰੀ ਤਰ੍ਹਾਂ ਪਰ ਜੈਸਟੰਗ ਨਾਲ ਇਲੈਕਸ਼ਨ ਹੋਈ ਮੈਂ ਉਸ ਇਲੈਕਸ਼ਨ ਦੇ ਵਿੱਚ ਸੀਗਾ ਜੈਸਟੰਗ ਨਾਲ ਗੈਂਗਸਟਰਾਂ ਦੀ ਵੱਤੋਂ ਕੀਤੀ ਸੁਖਬੀਰ ਨੇ ਜਿਸ ਟੰਗ ਨਾਲ ਉਹਨਾਂ 40 ਪਿੰਡਾਂ ਦੇ ਵਿੱਚ 50 ਪਿੰਡਾਂ ਦੇ ਵਿੱਚ ਤਹਿਤ ਫਲਾਈ ਗਈ ਜਿਸ ਟੰਗ ਦੇ ਨਾਲ ਫੋਨ ਕਰਾ ਕਰਾ ਕੇ ਗੈਂਗਸਟਰਾਂ ਕੋਲੋਂ ਵੋਟਰਾਂ ਨੂੰ ਡਰਾਇਆ ਗਿਆ ਪਿੰਡਾਂ ਦੇ ਸਰਪੰਚਾਂ ਨੂੰ ਡਰਾਇਆ ਗਿਆ ਉਹਦੇ ਇਥੋਂ ਤੱਕ ਕਿ ਸਾਡੇ ਉਮੀਦਵਾਰ ਸਰਦਾਰ ਅਮਿਤ ਸਿੰਘ ਸੰਧੂ ਨੂੰ ਵੀ ਤਬਕੀ ਦਵਾਈ ਗਈ ਉਹ ਐਫ ਆਈ ਆਰ ਵੀ ਦਰਜ ਆ ਐਫ ਆਈ ਆਰ ਪੱਛਾ ਦਰਜ ਹੋਇਆ ਉਹ ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਬੜਾ ਸੀਰੀਅਸ ਪਾਲਟਿਕਸ ਦੇ ਵਿੱਚ ਬਹੁਤ ਸੀਰੀਅਸ ਪੁਆਇੰਟ ਹੈ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਕਾਲੀ ਦਲ ਨੇ ਟਿਕਟ ਦਿਵਾ ਕੇ ਗੈਂਗਸਟਰਵਾਦ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਕਾਲੀਆਂ ਹੀ ਲੈਂਦਾ ਸੀਗਾ ਜਿਹੜਾ ਡਰਗ ਮਾਫੀਆ ਗੈਂਗਸਟਰਵਾਦ ਇਹੀ ਲੈ ਕੇ ਆਏ ਪਿਛਲੇ 10 ਸਾਲ ਜਦੋਂ ਇਹਨਾਂ ਦੀ ਸਰਕਾਰ ਸੀਗੀ ਉਹਦਾ ਜਿਹੋ ਉਹਨੇ ਪਰਤਖ ਸਖਬੀਰ ਨੇ ਉਹਨਾਂ ਨੂੰ ਟਿਕਟ ਦੇ ਕੇ ਇਹ ਮੰਨ ਲਿਆ ਕਿ ਉਹਨਾਂ ਦੀ ਪਾਰਟੀ ਕੋਈ ਪੰਥਕ ਨਹੀਂ ਹੈ ਉਹ ਗੈਂਗਸਟਰਾਂ ਦੀ ਪਾਰਟੀ ਹੈ ਉਹ ਗੈਂਗਸਟਰਾਂ ਦੀ ਪਾਰਟੀ ਦੀ ਨਮਾਇੰਦਗੀ ਕਰਦੇ ਆ ਉਹਦਾ ਇਹ ਪਿਰਤ ਜੜੀ ਹੈ ਇਹ ਪੰਜਾਬ ਦੇ ਵਿੱਚ ਸਖਬੀਰ ਪਾਉਣੀ ਚਾਹੁੰਦਾ ਅਸੀਂ ਇਹ ਪਿਰਤ ਨਹੀਂ ਪੈਣ ਦਵਾਂਗੇ ਮੈਂ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਕਹੂੰਗਾ ਕਿ ਇਹ ਜਿਹੜਾ ਬਲਤਾਰਾ ਹੋਇਆ ਉੱਥੇ ਲੈਕਚਰ ਦੇ ਵਿੱਚ ਜਿਹੜਾ دہشت ਦਾ ਮਾਹੌਲ ਸਿਰਜਿਆ ਗਿਆ ਜਿਸ دہشت ਦੇ ਆਧੇ ਤੇ ਸਖਬੀਰ ਨੇ ਵੋਟਾਂ ਲਈਆਂ ਤੇ ਅੱਜ ਕਹਿ ਰਿਹਾ ਕਿ ਪੰਤਕ ਸਾਡਾ ਜੀ ਦੂਜੇ ਨੰਬਰ ਤੇ ਆ ਗਏ ਜੀ ਅਸੀਂ ਤਾਂ ਵੇਖਿਓ ਸਤਾਈਂ ਕੀ ਕਰਦੇ ਆ ਜੀ ਇਹ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਇਹ ਕਦੀ ਵੀ ਮੁੜ ਕੇ ਪੰਜਾਬ ਦੀ ਪੋਲਿਟਿਕਸ ਵਿੱਚ ਨਹੀਂ ਹੋਣਾ ਚਾਹੀਦਾ ਇਹ ਜਾਂਚ ਜਿਹੜੀ ਹੈ ਛੇ ਕੋਈ ਐਸਆਈਟੀ ਬਣਾਈ ਜਾਵੇ ਛੇ ਕੁਛ ਹੋਰ ਕੀਤਾ ਜਾਵੇ ਤਰੰਤਾਰ ਦੇ ਉਹਨਾਂ ਲੋਕਾਂ ਨੂੰ ਮਿਲਿਆ ਜਾਵੇ ਜਿਨ੍ਹਾਂ ਲੋਕਾਂ ਨੇ دہشت ਦੇ ਮਾਹੌਲ ਵਿੱਚ ਵੋਟਾਂ ਪਾਈਆਂ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਫੋਨ ਕਰ ਕਰਕੇ ਡਰਾਤਮਕ ਡਰਾਤਮਕਾ ਕੇ ਜਿਹੜੀਆਂ ਵੋਟਾਂ ਲਈਆਂ ਗਈਆਂ ਇਹ ਜਾਂਚ ਕਰਨੀ ਚਾਹੀਦੀ ਹੈ ਔਰ ਜਿਹੜੇ ਬੰਦੇ ਜਿੱਦਾਂ ਡਰੱਗ ਮਾਫੀਆ ਦੇ ਸੱਜਣਾ ਜਿਹੜੇ ਉਹ ਤੁਸੀਂ ਅੰਦਰ ਦੇ ਰਹੇ ਹੋ ਇਦਾਂ ਹੀ ਜਿਹੜੇ ਬੰਦੇ ਗੈਕਸਰਵਾਦ ਨੂੰ ਬਰਾਵਾ ਦੇ ਕੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇਹ ਸਹਾਈ ਪਾਉਣਾ ਚਾਹੁੰਦੇ ਪਹਿਲਾਂ ਹੀ ਸਾਡਾ ਪੰਜਾਬ 'ਚ ਬਹੁਤ ਨੁਕਸਾਨ ਹੋ ਗਿਆ ਪੱਛਕਵੀਰ ਜੇ ਸਾਰੇ ਪੰਜਾਬ ਦੀ ਪੋਲਟਿਕਸ ਨੂੰ ਤੇ ਪੰਜਾਬ ਦੇ ਨੌਜਵਾਨਾਂ ਨੂੰ ਪਾਉਣਾ ਚਾਹੁੰਦਾ ਇਹ ਬੜਾ ਇੱਕ ਘਾਤਕ ਅਦਸਤਾ ਇਸ ਸਦਸਤੇ ਨੂੰ ਜਿਹੜਾ ਰੋਕਣਾ ਚਾਹੀਦਾ ਜਿੰਨੀ ਮੱਦੀ ਜਿੱਦਾਂ ਦੀ ਮੱਦੀ ਕਾਨੂੰਨੀ ਕਾਰਵਾਈ ਉਹ ਖਸਲ ਕਾਰਡ ਦਾ ਕੀ ਆਇਆ ਦੇਖੋ ਤਰਨ ਤਰਨ ਚੋਣਾ ਦਾ ਜਿਹੜਾ ਨਤੀਜਾ ਆਇਆ ਉਹਨੇ ਸਰਕਾਰ ਦੇ ਪੈਰਾਂ નીચે ਜ਼ਮੀਨ ਖਸਕਾ ਦਿੱਤੀ ਹੈ ਕਿਉਂਕਿ ਸਰਕਾਰ ਹੋਵੇ ਕਾਂਗਰਸ ਹੋਵੇ ਇੰਡੀਆ ਅਲਾਈਂਸ ਚ ਐਸੀ ਮਿਲੀ ਭੁਗਤ ਚੱਲ ਰਹੀ ਸੀ ਤੇ ਹੁਣ ਜੋ ਪੰਜਾਬੀਆਂ ਦਾ ਰੋਹ ਦੇਖਿਆ ਜੋ ਪੰਜਾਬੀਆਂ ਦਾ ਚਕੌ ਆਪਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਕਨੇ ਕਿਉਂਕਿ ਕੱਲ ਦੇ ਨਤੀਜੇ ਨੇ ਸਰਕਾਰ ਦੀਆਂ ਅੱਖਾਂ ਖੋਲ ਕੇ ਰੱਖ ਦਿੱਤੀਆਂ ਸੋ ਹੁਣ ਲਗਾਤਾਰ ਤੁਸੀਂ ਚੋਣਾਂ ਦੇ ਦੌਰਾਨ ਵੀ ਦੇਖਿਆ ਹੋਣਾ ਕਿ ਚਾਹੇ ਮੁੱਖ ਮੰਤਰੀ ਭਗਵੰਤ ਮਾਨ ਹੋ ਚਾਹੇ ਪੰਜਾਬ ਦੀ ਪੁਲਿਸ ਹੋਵੇ ਟਾਰਗੇਟ ਉਹਨਾਂ ਦਾ ਇੱਕ ਹੋ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰ ਔਰ ਜਿੰਨੀ ਧੱਕੇਸ਼ਾਹੀ ਜਿੰਨੀ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਤਰਨ-ਤਰਨ ਦੀ ਉਪਚੋਣ ਦੇ ਵਿੱਚ ਹੋਇਆ ਉਹ ਮੈਨੂੰ ਲੱਗਦਾ ਕਿ ਆਪਣੇ ਮੂੰਹ ਨਾਲ ਕਹਿਣ ਦੀ ਲੋੜ ਨਹੀਂ ਹੁਣ ਤਾਂ ਇਲੈਕਸ਼ਨ ਕਮਿਸ਼ਨ ਨੇ ਵੀ ਮੰਨਿਆ ਉਰੇ ਦੇ ਐਸਐਸਪੀ ਨੂੰ ਵੀ ਬਦਲਿਆ ਡੀਐਸਪੀ ਤੱਕਾਂ ਨੂੰ ਬਦਲਣਾ ਪਿਆ ਐਸਐਸਪੀ ਦਾ ਸਸਪੈਂਡ ਹੋਇਆ ਹੁਣ ਨਤੀਜਾ ਆਉਣ ਤੋਂ ਬਾਅਦ ਤੁਸੀਂ ਦੇਖੋ ਵੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਈਟੀ ਵਿੰਗ ਦੇ ਪ੍ਰਧਾਨ ਐ ਸਰਦਾਰ ਨਛੱਤਰ ਸਿੰਘ ਗਿੱਲ ਉਹਨਾਂ ਨੂੰ ਪਰਚਾ ਦਰਜ ਕਰਕੇ ਅਰੈਸਟ ਕੀਤਾ ਗਿਆ ਜੇ ਮੈਂ ਸਿੱਧੇ ਲਫ਼ਜ਼ਾਂ 'ਚ ਕਹਾਂ ਕਿ ਪਹਿਲਾਂ ਉਹਨਾਂ ਨੂੰ ਅੰਮ੍ਰਿਤਸਰ ਦੇ ਰਣਜੀਤ ਐਵੇਨਿਊ 'ਚ ਇੱਕ ਕੈਫੇ ਤੋਂ ਚੱਕਿਆ ਗਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਹਾਈ ਕੋਰਟ ਦੇ ਵਿੱਚ ਜਾ ਕੇ ਪਟੀਸ਼ਨ ਪਾਈ ਉਸ ਤੋਂ ਬਾਅਦ ਸਰਕਾਰ ਨੇ ਪਰਚਾ ਦਰਜ ਕੀਤਾ ਫਿਰ ਫਟਾਫਟ ਰਾਤ ਨੂੰ ਐਸਪੀ ਸਾਹਿਬ ਦਾ ਬਿਆਨ ਆ ਗਿਆ ਕਿ ਜੀ ਅਸੀਂ ਤਾਂ ਪਰਚਾ ਦਰਜ ਕਰ ਲਿਆ 14 ਜਾਣੇ ਬਾਇ ਨੇਮ ਨੇ ਜਿਹਦੇ ਚ ਕੰਚਨਪ੍ਰੀਤ ਜਿਹੜੇ ਸਾਡੇ ਉਮੀਦਵਾਰ ਸੀ ਉਹਨਾਂ ਦੀ ਬੇਟੀ ਵੀ ਹੈ ਜਿੱਚ ਗੁਰਿੰਦਰ ਗੋਰਾ ਹੈ ਜੀ ਤੇ ਅੱਜ ਮੈਨੂੰ ਪਤਾ ਲੱਗਿਆ ਕਿ ਇੱਕ ਸ਼ੇਖ ਸਾਹਿਬਾ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਹੁਣ ਕਮਾਲ ਦੀ ਗੱਲ ਤਾਂ ਮੈਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੀ ਪੁਲਿਸ ਹੈ ਕੀ ਪੁਲਿਸ ਸੰਵਿਧਾਨ ਤੋਂ ਬਾਹਰ ਜਾ ਕੇ ਕੰਮ ਕਰ ਰਹੀ ਹੈ ਕੀ ਜਿਹੜੀ ਪੁਲਿਸ ਹੈ ਪੁਲਿਸ ਦਾ ਕੰਮ ਸਿਰਫ ਪੋਲਿਟਿਕਲ ਵੈਂਡੇਟਾ ਹੈ ਕਿਉਂਕਿ ਜਿਹੜਾ ਇਹ ਪਰਚਾ ਹੈ ਇਹ ਅਕਰੈਂਸ ਦਿਖਾਈ ਜਾ ਰਹੀ ਹੈ 5 ਤਰੀਕ ਦੀ ਔਰ ਤੁਹਾਨੂੰ ਸਾਰੇ মিডিਆ ਨੂੰ ਪਤਾ ਹੈ ਕਿ 5 ਤਰੀਕ ਨੂੰ ਕੁਝ ਬੰਦੇ ਜਿਹੜੇ ਕਿ ਉਥੋਂ ਦੇ ਉਮੀਦਵਾਰ ਉਹਨਾਂ ਦੀ ਬੇਟੀ ਕੰਚਨਪ੍ਰੀਤ ਦੀ ਰੈਕੀ ਕਰ ਰਹੇ ਸੀ ਇੱਕ ਚਿੱਟੇ ਰੰਗ ਦੀ ਗੱਡੀ ਸੀ ਜਿਹਦੇ ਤੇ ਜਾਲੀ ਨੰਬਰ ਪਲੇਟ ਲੱਗੀ ਸੀ ਦੋ ਬੰਦੇ ਸਿਵਲ ਵਰਦੀ ਚ ਜਦੋਂ ਲੋਕਾਂ ਨੇ ਉਹਨਾਂ ਨੂੰ ਘੇਰ ਕੇ ਪੁੱਛਿਆ ਕਿ ਤੁਸੀਂ ਕੌਣ ਹੋ ਫਿਰ ਉਹ ਕਹਿੰਦੇ ਜੀ ਅਸੀਂ ਤਾਂ ਪੁਲਿਸ ਦੇ ਮੁਲਾਜ਼ਮ ਆ ਤੇ ਸਾਡੀ ਸੀਆਈਏ ਦੇ ਇੰਚਾਰਜ ਪਰਬ ਜੀ ਇਤਨੇ ਡਿਊਟੀ ਲਈਏ ਕਦੇ ਕਹਿੰਦੇ ਸੀ ਐਸਪੀ ਕੋਈ ਉਰੇ ਰਿੱਪੂ ਤਮਨ ਉਹਨਾਂ ਨੇ ਡਿਊਟੀ ਲਈਏ ਔਰ ਗੱਡੀ ਦੇ ਉੱਤੇ ਜਾਲੀ ਨੰਬਰ ਪਲੇਟ ਲੱਗ ਪੰਜ ਤਰੀਕ ਦਾ ਵਕੂਆ 15 ਤਰੀਕ ਨੂੰ ਕੱਲ ਉਸ ਵਕੂਏ ਦਾ ਪਰਚਾ ਮਤਲਬ 10 ਦਿਨ ਪੁਲਿਸ ਸੁੱਤੀ ਰਹੀ ਕਿਉਂ ਕਿ ਉਦੋਂ ਇਲੈਕਸ਼ਨ ਕਮਿਸ਼ਨ ਦਾ ਸੀ ਸਾਰਾ ਸਿਸਟਮ ਤੰਤਰ ਇਲੈਕਸ਼ਨ ਕਮਿਸ਼ਨ ਕੋਲ ਸੀ ਝੂਠਾ ਪਰਚਾ ਦਰਜ ਨਹੀਂ ਹੋਣਾ ਸੀ ਹੁਣ ਕਾਊਂਟਿੰਗ ਹੋ ਗਈ ਕੋਟ ਖਤਮ ਹੋ ਗਿਆ ਹੁਣ ਪੁਲਿਸ ਨੇ ਸਰਕਾਰ ਨੇ ਇਹਦੀ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਅਕਾਲੀ ਦਲ ਦੇ ਲੀਡਰਾਂ ਤੇ ਪਰਚੇ ਦੇਣੇ ਸ਼ੁਰੂ ਕੀਤੇ ਤੇ ਹੁਣ ਉਸੇ ਪਰਚੇ ਤੇ ਇਹਨਾਂ ਨੂੰ ਨਾਮਿਨੇਟ ਕੀਤਾ ਔਰ ਅਜੇ ਅਦਾਲਤ ਦੇ ਵਿੱਚ ਵੀ ਅਸੀਂ ਇਹ ਚੀਜ਼ ਸਪਸ਼ਟ ਤੌਰ ਤੇ ਰੱਖੀ ਹੈ ਕਿ ਜੀ ਪੁਲਿਸ ਤਾਂ ਜਾਲੀ ਨੰਬਰ ਪਲੇਟ ਲਾ ਕੇ ਘੁੰਮਰੀ ਐ ਉਹਦੇ ਤੇ ਤਾਂ ਕੋਈ ਪਰਚਾ ਦਰਜ ਹੋਇਆ ਨਹੀਂ ਤੇ ਜਦੋਂ ਇਹ ਗੱਲ ਕਹਿਣ ਦੀ ਧੀਰ ਸੀ ਤਾਂ ਜਿਹੜੇ ਉੱਥੇ ਸੀਆਈਏ ਦੇ ਇੰਚਾਰਜ ਖੜੇ ਸੀ ਕਹਿੰਦੇ ਨਹੀਂ ਨਹੀਂ ਜੀ ਹਾਂ ਉਹ ਜਾਲੀ ਨੰਬਰ ਪਲੇਟ ਸੀ ਅਸੀਂ ਪਰਚਾ ਦਰਜ ਕਰਤਾ ਫਿਰ ਤਾਂ ਆਫੈਂਸੀ ਖਤਮ ਹੋ ਗਿਆ ਫਿਰ ਸਾਨੂੰ ਕਿਉਂ ਫੜ ਰਹੇ ਹੋ ਅਗਰ ਪੁਲਿਸ ਨੇ ਮੰਨ ਨਹੀਂ ਲਿਆ ਕਿ ਜੀ ਉਹ ਗੱਡੀ ਤੇ ਜਾਲੀ ਨੰਬਰ ਪਲੇਟ ਲੱਗੀ ਸੀ ਅਸੀਂ ਪਰਚਾ ਦਰਜ ਕਰਤਾ ਹੈ ਕੋਰਟ ਦੇ ਵਿੱਚ ਸੀਆਈਏ ਦੇ ਇੰਚਾਰਜ ਪ੍ਰਭਜੀਤ ਦਾ ਬਿਆਨ ਹੈ ਤਾਂ ਫਿਰ ਅਫੈਂਸ ਕਿੱਥੇ ਬਣਦਾ ਫਿਰ ਸਾਡੇ ਜਿਹੜੇ ਬੰਦੇ ਤੁਸੀਂ ਚੱਕ ਰਹੇ ਹੋ 30 ਬੰਦੇ ਇਸ ਪਰਚੇ 'ਚ ਹੁਣ ਤੱਕ ਚੱਕੇ ਜਾ ਚੁੱਕੇ ਨੇ ਸੋ ਮੈਂ ਸਪਸ਼ਟ ਤੌਰ ਤੇ ਗੱਲ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਇਹ ਸਾਰੇ ਜਿਹੜੇ ਸਾਡੇ ਲੀਡਰ ਤੇ ਵਰਕਰ ਨੇ ਇਹਨਾਂ ਨਾਲ ਡਟ ਕੇ ਖੜਾ ਹੈ ਇਹ ਜਿਹੜੀ ਤੱਕੇਸ਼ਾਈ ਪੁਲਿਸ ਸਰਕਾਰ ਦੇ ਇਸ਼ਾਰੇ ਤੇ ਕਰ ਰਹੀ ਹੈ ਇਹਨੂੰ ਅਦਾਲਤਾਂ ਤੱਕ ਹਰ ਪਲੇਟਫਾਰਮ ਤੇ ਲੜਾਈ ਲੜਾਂਗੇ ਚਾਹੇ ਜ਼ਿਲ੍ਹਾ ਅਦਾਲਤ ਹੋਵੇ ਚਾਹੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਹੋਵੇ ਹਰ ਅਫਸਰ ਨੂੰ ਮੈਂ ਬੇਨਤੀ ਕਰਦਾ ਕਿ ਅਫਸਰ ਸੰਵਿਧਾਨ ਦੇ ਦਾਇਰੇ 'ਚ ਰਹਿਣ ਅਫਸਰ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾ ਕੇ ਅਗਰ ਐਸੇ ਸ਼ਾਂਦਾਂ ਦੰਦ ਭੇਤ ਜੋ ਸੋਦੀਆ ਸਾਹਿਬ ਨੇ ਕਿਹਾ ਜੇ ਪਰਚੇ ਦੇਣਗੇ ਤਾਂ ਅਸੀਂ ਅਦਾਲਤਾਂ ਦੇ ਵਿੱਚ ਜਾਵਾਂਗੇ ਤੇ ਇਨਸਾਫ ਦੀ ਲੜਾਈ ਨੂੰ ਕਨਕਲੂਸਿਵ ਐਂਡ ਤੱਕ ਲੈ ਕੇ ਜਾਵਾਂਗੇ ਹੁਣ ਕੋਈ ਰਿਮਾਂਡ ਵਗੈਰਾ ਹੁਣ ਮਿਲਿਆ ਕਿ ਇਹਨਾਂ ਨੂੰ ਇੱਕ ਦਿਨ ਦਾ ਜਿਹੜਾ ਰਿਮਾਂਡ ਹੈ ਇਹ ਕਹਿੰਦੇ ਜੀ ਇਹਦੇ 'ਚ ਬਹੁਤ ਅਣਪਛਾਤੇ ਬੰਦੇ ਨੇ ਉਹਨ ਪਛਾਤੇ ਬੰਦੇ ਅਸੀਂ ਉਥੋਂ ਕਿਤੋਂ ਆਡੈਂਟੀਫਾਈ ਕਰਨੇ ਨੇ ਸੋ ਇੱਕ ਦਿਨ ਦਾ ਅਦਾਲਤ ਨੇ ਰਿਮਾਂਡ ਦਿੱਤਾ ਕੱਲ ਨੂੰ ਦੁਬਾਰਾ ਪੇਸ਼ ਕਰਨਾ ਤੇ ਆ ਜਿਹੜਾ ਇੱਕ ਦਾ ਬਿਆਨ ਆ ਮੰਤਰੀ ਕੁਦੀਪ ਢਾਲੀਵਾਲ ਦਾ ਵੋਟਾਂ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਤੁਸੀਂ ਦੇਖੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਕੁਲਦੀਪ ਢਾਲੀਵਾਲ ਆ ਇਹਨਾਂ ਨੂੰ ਸੀਰੀਅਸ ਲੈਣ ਦੀ ਲੋੜ ਨਹੀਂ ਕਿਉਂਕਿ ਇਹਨਾਂ ਨੂੰ ਤਾਂ ਪਾਰਟੀ ਨੇ ਨਹੀਂ ਸੀਰੀਅਸ ਲਿਆ ਕਦੇ ਇਹ ਪਹਿਲੇ ਮੰਤਰੀ ਬਣੇ ਨੇ ਪੰਜਾਬ ਦੇ ਐਸੇ ਜਿਨ੍ਹਾਂ ਕੋਲ ਕੋਈ ਮਹਿਕਮਾ ਹੀ ਹੈ ਨਹੀਂ ਸੀ ਮਤਲਬ ਅੱਕ ਕੇ ਉਡੀਕਦੇ ਰਹੇ ਵੀ ਕੋਈ ਮਹਿਕਮਾ ਮਿਲ ਜੂਗਾ ਮਹਿਕਮਾ ਦਿੱਤਾ ਨਹੀਂ ਅਸਤੀਫਾ ਦੇਣਾ ਪੈ ਗਿਆ ਅੱਜ ਆ ਕੇ ਬਿਆਨ ਕੀ ਦਿੰਦੇ ਕਹਿੰਦੇ ਜੀ ਅਕਾਲੀ ਦਲ ਡਰਾ ਕੇ ਵੋਟਾਂ ਲੈ ਰਿਹਾ ਮੈਂ ਇਹਨਾਂ ਨੂੰ ਕਹਿਣਾ ਚਾਹੁੰਨਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿ ਤੁਹਾਡੇ ਕੋਲ ਪੰਜਾਬ ਨੂੰ ਦੇਣ ਨੂੰ ਤਾਂ ਕੱਖ ਨਹੀਂ ਨਾ ਤੁਸੀਂ ਡਿਵੈਲਪਮੈਂਟ ਕੀਤੀ ਨਾ ਤੁਸੀਂ ਸੋਸ਼ਲ ਵੈਲਫੇਅਰ ਸਕੀਮਾਂ ਆਟਾ ਦਾਲ ਤੁਸੀਂ ਬੰਦ ਕਰਤੀ ਘੱਟੋ ਘੱਟ ਜਿਹੜੇ ਦਲੇਰ ਪੰਜਾਬੀ ਨੇ ਉਹਨਾਂ ਨੂੰ ਇਹ ਤਾਂ ਨਾ ਕੋਕ ਡਰ ਕੇ ਵੋਟਾਂ ਪਾਉਂਦੇ ਨੇ ਮਤਲਬ ਪੰਜਾਬੀਅਤ ਦੇ ਉੱਤੇ ਸਵਾਲ ਖੜਾ ਕਰ ਰਹੇ ਨੇ ਤੇ ਦੂਜਾ ਸਵਾਲ ਕਹਿੰਦੇ ਕਹਿੰਦੇ ਜੀ ਅਕਾਲੀ ਦਲ ਕੋਲੇ ਤਾਂ ਕੋਈ ਕੈਂਡੀਡੇਟ ਹੀ ਹੈ ਨਹੀਂ ਸੀ ਇਹ ਤਾਂ ਕੈਂਡੀਡੇਟ ਕਿਤੋਂ ਲੈ ਕੇ ਆਏ ਮੈਂ ਢਾਲੀਵਾਲ ਸਾਹਿਬ ਨੂੰ ਪੁੱਛਦਾ ਵੀ ਹਰਮੀਤ ਸੰਧੂ ਸਾਹਿਬ 2014 ਤੋਂ ਦਰਿਆ ਬਚਾਉਂਦੇ ਸੀ ਆਮ ਆਦਮੀ ਪਾਰਟੀ ਦੀਆਂ ਤੇ ਉਹ ਵਲੇ ਜਿਹੜੇ ਇਹਨਾਂ ਦੇ ਵਿਚਾਰੇ ਵਰਕਰ ਸੀ ਜਿਹੜੇ ਕਹਿੰਦੇ ਸੀ ਦਰਿਆ ਬਚਾ ਕੇ ਅੱਗੇ ਆਵਾਂਗੇ ਕਿੱਥੋਂ ਆਏ ਹਰਮੀਤ ਸੰਧੂ ਹਰਮੀਤ ਸੰਧੂ ਅਕਾਲੀ ਦਲ ਤੋਂ ਲੈ ਕੇ ਆਏ ਆਮ ਆਦਮੀ ਪਾਰਟੀ ਇੱਕ ਮਹੀਨਾ ਪਹਿਲਾਂ ਟਿਕਟ ਦਿੱਤੀ ਤੇ ਜਿਹੜੇ ਸ਼ਰਮਨੀ ਅਕਾਲੀ ਦਲ ਦੇ ਉਮੀਦਵਾਰ ਆ ਉਹ ਤਰਨਤਾਰਨ ਦੇ ਉਮੀਦਵਾਰ ਆ ਲੋਕਾਂ ਨੇ ਪਿਆਰ ਦਿੱਤਾ ਲੋਕਾਂ ਨੇ ਦਿਖਾਤਾ ਕਿ ਜਿਹੜੀ ਸਰਕਾਰ ਕੰਮ ਨਹੀਂ ਕਰੂਗੀ ਕੱਲੀਆਂ ਗੱਲਾਂ ਕਰੂਗੀ ਉਹਨੂੰ ਸਰਕਾਰਾਂ ਨੂੰ ਲੋਕ ਉਖਾੜ ਕੇ ਸਿੱਟ ਦੇਣਗੇ ਔਰ ਜਿਹੜਾ ਇਹ ਟ੍ਰੇਲ ਇਹ ਜਿਹੜੀ 30500 ਵੋਟ ਇਹਨੇ ਜ਼ੁਲਮ ਦੇ باوجود ਪਈ ਹੈ ਬਿਕਰਮ ਮਜੀਠੀਆ ਸਾਹਿਬ ਨੂੰ ਤੱਕ ਨੂੰ ਜੇਲ੍ਹ ਦੇ ਅੰਦਰ ਰੱਖਿਆ ਹੋਇਆ ਤਾਂ 30500 ਵੋਟ ਪੈ ਗਈ ਇਹ 2027 ਦੇ ਵਿੱਚ ਸਰਕਾਰ ਨੇ ਇਲੈਕਸ਼ਨ ਨਹੀਂ ਲੜਨੀ ਹੁੰਦੀ 2027 ਦੇ ਵਿੱਚ ਅਫਸਰਾਂ ਨੇ ਨਹੀਂ ਚੋਣ ਲੜ ਕੇ ਦੇਣੀ ਉਹ ਤੋਂ ਲੋਕਾਂ ਨੇ ਵੋਟਾਂ ਪਾਉਣੀਆਂ ਨੇ ਉਹ ਤੋਂ ਆਮ ਆਦਮੀ ਪਾਰਟੀ ਨੇ ਲੱਭਿਆ ਨਹੀਂ ਲੱਪਣਾ